ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਕਿਵੇਂ ਹਾਲ ਚਾਲ ਆ ਤੁਹਾਡੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਅੱਜ ਜੀ ਲੋਹੜੀ ਦਾ ਤਿਉਹਾਰ ਸੀ, ਸਕੂਲ ਗਏ ਸਵੇਰੇ। ਸਵੇਰੇ ਮੈਂ ਰਾਤੀ ਸਾਗ ਬਣਾਇਆ ਸੀ ਤੇ ਸਵੇਰੇ ਕੰਮ ਕੁੰਮ ਰਹਿੰਦਾ ਸੀ, ਸਾਰਾ ਕਰ ਕੁਰ ਕੇ ਥੋੜ੍ਹਾ ਲੇਟ ਹੋ ਗਈ, ਫਿਰ ਮੈਂ ਲੇਟ ਸਕੂਲ ਚਲੀ ਗਈ। ਜਾ ਕੇ ਆਪਣੀਆਂ ਵੀਡੀਓ ਬਣਾਈਆਂ, ਫਿਰ ਉਸ ਤੋਂ ਬਾਅਦ ਸਕੂਲ ਦੇ ਵਿੱਚ ਲੋਹੜੀ ਸੈਲੀਬ੍ਰੇਸ਼ਨ ਕੀਤਾ ਗਿਆ ਤੇ ਉਹ ਵੀ ਮੈਂ ਕਲਿੱਪਿੰਗ ਤੁਹਾਨੂੰ ਦਿਖਾਉਂਗੀ ਤੇ ਉਹ ਥੋੜ੍ਹੀ ਜਿਹੀ ਮੈਂ ਰਿਕਾਰਡ ਕੀਤੀ ਸੀ। ਬਸ ਸਕੂਲ ਦੇ ਵਿੱਚ ਥੋੜ੍ਹਾ ਜਸਟ ਪ੍ਰੋਗਰਾਮ ਸੀਗਾ, ਬਸ ਠੰਡ ਦੇ ਵਿੱਚ ਕੀ ਕਰਨਾ ਹੁੰਦਾ, ਬਸ ਇਹ ਲਿਟਲ ਬਿਟ ਪ੍ਰੋਗਰਾਮ ਕੀਤਾ। ਬਸ ਇੰਨਾ ਕੁ ਨਹੀਂ ਸੀ ਕੀਤਾ ਜੋ ਮੈਂ ਥੋੜ੍ਹਾ ਰਿਕਾਰਡ ਕੀਤਾ, ਬਾਕੀ ਥੋੜ੍ਹੀ ਦੇਰ ਬੈਠੇ ਰਹੇ, ਖਾਧਾ ਪੀਤਾ ਤੇ ਵੈਸੇ ਵੀ ਮੈਂ ਮੂੰਗਫਲੀ ਖਾ ਰਹੀ ਸੀਗੀ ਤੇ ਉਸ ਟਾਈਮ ਮੈਂ ਮੇਰੀ ਗਿਰ ਵੀ ਗਈ ਸੀਗੀ, ਹੈ ਨਾ। ਤੇ ਜਿਹੜੀ ਮੈਂ ਵੀਡੀਓ ਰਿਕਾਰਡ ਕੀਤੀ ਹੋਈ ਆ। ਤੇ ਪਰਮਾਤਮਾ ਨਾ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਖੁਸ਼ੀਆਂ ਦੇਵੇ, ਹੈ ਨਾ। ਜਦੋਂ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਂਦੀਆਂ ਨਾ, ਖੇੜੇ ਆਉਂਦੇ ਆ, ਤੇ ਉਦੋਂ ਬੰਦਾ ਬਹੁਤ ਚੰਗਾ ਮਹਿਸੂਸ ਕਰਦਾ, ਹੈ ਨਾ। ਤੇ ਇਸ ਕਰਕੇ ਨਾ ਪਰਮਾਤਮਾ ਸਭ ਨੂੰ ਲੋਹੜੀ ਦੀਆਂ ਖੁਸ਼ੀਆਂ ਦੇਵੇ। ਤੇ ਉਸ ਤੋਂ ਬਾਅਦ ਆਪਾਂ ਇਹੀ ਕਹਿੰਦੇ ਹਾਂ ਵੀ ਚਲੋ ਜ਼ਿੰਦਗੀ ਦੇ ਵਿੱਚ ਬਹੁਤ ਚੰਗੇ ਮਾੜੇ ਦਿਨ ਵੀ ਆਉਂਦੇ ਰਹਿੰਦੇ ਆ, ਤੇ ਪਰ ਉਹਨਾਂ ਸਭ ਨੂੰ ਇਗਨੋਰ ਕਰਕੇ ਜਦੋਂ ਅਸੀਂ ਸਾਰਿਆਂ ਨਾਲ ਰਲ ਕੇ ਤਿਉਹਾਰ ਦੀ ਖੁਸ਼ੀ ਮਨਾ ਲੈਂਦੇ ਹਾਂ ਥੋੜ੍ਹੀ ਬਹੁਤ, ਤੇ ਫਿਰ ਆਪਣਾ ਰੂਹ ਵੀ ਖੁਸ਼ ਹੁੰਦਾ ਤੇ ਬਾਕੀ ਸਭ ਦਾ ਵੀ ਹੋ ਜਾਂਦਾ। ਤੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਦੁਖੀ ਮਨ ਵਾਲੇ ਵੀ ਹੁੰਦੇ ਆ, ਪਰ ਉਹਨਾਂ ਨੂੰ ਸਾਰਿਆਂ ਦੇ ਨਾਲ ਮਿਲ ਕੇ ਥੋੜ੍ਹਾ ਤਿਉਹਾਰ ਮਨਾਉਣਾ ਚਾਹੀਦਾ, ਖੁਸ਼ੀ ਮਨਾਉਣੀ ਚਾਹੀਦੀ ਹੈ, ਕਿਉਂਕਿ ਜਾਣ ਵਾਲੇ ਦੇ ਨਾਲ ਜਾਇਆ ਨਹੀਂ ਜਾਂਦਾ ਹੁੰਦਾ, ਪਰ ਇੱਥੇ ਜਿਹੜੇ ਇਨਸਾਨ ਰਹਿ ਗਏ ਆ ਉਹ ਆਪਣੀਆਂ ਹਿੱਸੇ ਦੀਆਂ ਖੁਸ਼ੀਆਂ ਜ਼ਰੂਰ ਮਨਾਉਣ।
मनीषा मैडम लगा रहे होंगे।
ਜਿਹੜੇ ਵੀ ਅਸੀਂ ਤਿਉਹਾਰ ਮਨਾਉਂਦੇ ਹਾਂ ਮਨ ਦੀਆਂ ਖੁਸ਼ੀਆਂ ਨਾਲ ਹੁੰਦੇ ਆ, ਪਰ ਚਲੋ ਫਿਰ ਵੀ ਆਪਣੇ ਆਪਣੇ ਘਰਾਂ ਦੇ ਵਿੱਚ ਸਾਰੇ ਥੋੜ੍ਹਾ ਬਹੁਤ ਸ਼ਗਨ ਤੇ ਕਰ ਲੈਂਦੇ ਆ। ਮੈਂ ਵੀ ਆਪਣੇ ਘਰ ਦੇ ਵਿੱਚ ਥੋੜ੍ਹਾ ਬਹੁਤ ਸ਼ਗਨ ਕੀਤਾ ਤੇ ਉਹਦੀ ਵੀ ਮੈਂ ਦਿਖਾਊਂਗੀ। ਪਰ ਬਾਕੀ ਸਾਰਿਆਂ ਦਾ ਆਸ਼ੀਰਵਾਦ ਹੋਵੇ ਤੇ ਸਾਰਿਆਂ ਦਾ ਸਹਿਯੋਗ ਹੋਵੇ ਤੇ ਹਰ ਘਰ ਲੋਹੜੀ, ਦੀਵਾਲੀ, ਹਰ ਫੈਸਟੀਵਲ ਹੋ ਜਾਏਗਾ। ਕਿਸੇ ਦੇ ਘਰ ਕੋਈ ਗਮੀਆਂ ਦੁੱਖ ਨਾ ਰਹਿਣ, ਜ਼ਿੰਦਗੀ ਦੇ ਵਿੱਚ ਹਰ ਇਨਸਾਨ ਨੂੰ ਹ ਉਹਦੇ ਹਿੱਸੇ ਦੀਆਂ ਕਮ ਸੇ ਕਮ ਖੁਸ਼ੀਆਂ ਮਿਲ ਜਾਣ ਅਤੇ ਇੰਨੀਆਂ ਖੁਸ਼ੀਆਂ ਮਿਲਣ ਕਿ ਉਹਦੇ ਤੋਂ ਸਾਂਭੀਆਂ ਨਾ ਜਾਣ। ਪਰਮਾਤਮਾ ਦੇ ਅੱਗੇ ਸਾਰੇ ਅਰਜ਼ੋਈ ਵੀ ਕਰਦੇ ਹੈ ਅਤੇ ਸਾਰੇ ਚਾਹੁੰਦੇ ਵੀ ਹੈ ਕਿ ਮੇਰੀ ਜ਼ਿੰਦਗੀ 'ਚ ਬਹੁਤ ਸਾਰੀਆਂ ਖੁਸ਼ੀਆਂ ਆਉਣ, ਅਤੇ ਪਰ ਕਈ ਵਾਰੀ ਵਕਤ ਦੇ ਹਾਲਾਤ ਇੱਦਾਂ ਦੇ ਬਣ ਜਾਂਦੇ ਹੁੰਦੇ ਆ, ਜਦੋਂ ਖੁਸ਼ੀਆਂ ਵਿਹੜੇ 'ਚ ਆਉਣ ਹੀ ਲੱਗੀਆਂ ਹੁੰਦੀਆਂ ਅਤੇ ਉਸ ਘਰ ਨੂੰ ਥੋੜ੍ਹੀ ਨਜ਼ਰ ਲੱਗ ਜਾਂਦੀ ਹੈ, ਠੋਕਰ ਲੱਗ ਜਾਂਦੀ ਕਿਸੇ ਵਜ੍ਹਾ, ਪਰ ਇੱਦਾਂ ਦਾ ਗਮ, ਇੱਦਾਂ ਦਾ ਦੁੱਖ ਕਿਸੇ ਘਰ ਨਾ ਆਵੇ। ਹਰ ਇੱਕ ਦੇ ਘਰ ਪਰਮਾਤਮਾ ਬਹੁਤ ਖੁਸ਼ੀਆਂ ਦੇਵੇ, ਖੁਸ਼ੀਆਂ ਦੀ ਬੌਛਾਰ ਦੇਵੇ ਬਲਕਿ, ਅਤੇ ਸਾਰੇ ਹੀ ਆਪਣੇ ਹਸ ਹਿੱਸੇ ਦੀਆਂ ਖੁਸ਼ੀਆਂ ਮਾਣਨ। ਅਤੇ ਜ਼ਿੰਦਗੀ ਦੇ ਵਿੱਚ ਨਾ ਆਪਾਂ ਇਹੀ ਕਹਿ ਸਕਦੇ ਹਾਂ ਕਿ ਗਮ ਅਤੇ ਖੁਸ਼ੀ ਗਮੀ ਦੋ ਪਹਿਲੂ ਹੁੰਦੇ ਆ, ਅਤੇ ਕਈਆਂ ਦੇ ਘਰ ਗਮੀ ਹੈ, ਕਈਆਂ ਘਰ ਬਹੁਤ ਖੁਸ਼ੀ। ਅਤੇ ਜਿਹੜੇ ਉਦਾਸ ਵੀ ਹੈ ਨਾ, ਅੱਜ ਤੁਸੀਂ ਉਦਾਸ ਹੋ ਅਤੇ ਕੱਲ੍ਹ ਜ਼ਿੰਦਗੀ ਹੋ ਸਕਦਾ ਕੋਈ ਨਵਾਂ ਤੁਹਾਡੇ ਲਈ ਲੈ ਕੇ ਉਡੀਕਦੀ ਹੋਵੇ ਅਤੇ ਤੁਹਾਡੀ ਜ਼ਿੰਦਗੀ ਵੀ ਖੁਸ਼ੀਆਂ ਨਾਲ ਗੁਲਜ਼ਾਰ ਹੋ ਜਾਏ। ਅਤੇ ਇਸ ਤਰ੍ਹਾਂ ਮੈਂ ਕਹਿੰਦੀ ਹਾਂ, ਹਰ ਇੱਕ ਬੰਦੇ ਦੀ ਲਾਈਫ ਦੇ ਵਿੱਚ ਹੇ ਲੋਹੜੀ ਮਾਤਾ ਖੁਸ਼ੀਆਂ ਭਰ ਦੇ ਅਤੇ ਉਹਨਾਂ ਦੇ।